ਲੰਡਨ 'ਚ ਛਪਦੇ ਇੱਕ ਪੰਜਾਬੀ ਅਖਬਾਰ ਦਾ ਗੁਰਦੁਆਰਾ ਕਰਤਾਰਪੁਰ ਸਾਹਿਬ ਬਾਰੇ ਵੱਡਾ ਖੁਲਾਸਾ। ਪਾਕਿਸਤਾਨ ਦਾ ਵੀਜ਼ਾ ਲੈ ਕੇ ਜਾਣ ਵਾਲੇ ਸਿੱਖ ਸ਼ਰਧਾਲੂਆਂ ਤੋਂ ਵੀ ਵਸੂਲਿਆ ਗਿਆ 1500 ਰੁਪਏ ਦਾ ਵਾਧੂ ਟੈਕਸ। ਇੰਗਲੈਂਡ ਦੇ ਲੰਡਨ ਤੋਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਅਤੇ ਪਾਕਿਸਤਾਨ ਦੀ ਯਾਤਰਾ ਕਰਕੇ ਵਾਪਸ ਪੁੱਜੇ ਸਿੱਖ ਨੌਜਵਾਨਾਂ ਨੇ ਕੀਤੇ ਨੇ ਖੁਲਾਸੇ। ਕਰਤਾਰਪੁਰ ਸਾਹਿਬ ਲਾਂਘੇ ਰਾਹੀਂ ਲੰਘ ਕੇ ਜਾਣ ਵਾਲੇ ਭਾਰਤੀ ਸ਼ਰਧਾਲੂਆਂ ਤੋਂ ਲਈ ਜਾਂਦੀ ਹੈ 1500 ਰੁਪਏ ਦੀ ਫੀਸ। ਨੌਜਵਾਨਾਂ ਨੇ ਪਾਕਿਸਤਾਨ ਦੇ ਔਕਾਫ ਬੋਰਡ ਦੇ ਅਧਿਕਾਰੀਆਂ ਤੇ ਲਗਾਏ ਨੇ ਭ੍ਰਿਸ਼ਟਾਚਾਰ ਕਰਨ ਦੇ ਇਲਜ਼ਾਮ। ਸਤਿ ਸ਼੍ਰੀ ਅਕਾਲ ਜੀ, on air ਦੇਖ ਰਹੇ ਹੋ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਗੁਰਦੁਆਰਾ ਕਰਤਾਰਪੁਰ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਆਖਰੀ ਪਲ ਬਿਤਾਏ। ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਬਿਨਾਂ ਵੀਜ਼ਾ ਇੱਕ ਕਰਤਾਰਪੁਰ ਕੋਰੀਡੋਰ ਦਾ ਨਿਰਮਾਣ ਸਾਲ 2019 ਦੇ ਵਿੱਚ ਕੀਤਾ ਗਿਆ, ਜਿਸ ਤੋਂ ਕਿ ਭਾਰਤੀ ਸ਼ਰਧਾਲੂਆਂ ਨੂੰ ਆਸਾਨ ਹੋਇਆ ਤੇ ਪਾਕਿਸਤਾਨ ਦਾ ਬਿਨਾਂ ਵੀਜ਼ਾ ਲਏ ਭਾਰਤੀ ਸ਼ਰਧਾਲੂ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਵਿੱਚ ਬਣੇ ਇਸੇ ਲਾਂਘੇ ਤੋਂ ਲੰਘ ਕੇ ਭਾਰਤੀ ਸ਼ਰਧਾਲੂ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦੇ ਆ ਰਹੇ ਨੇ। 2019 ਦੇ ਵਿੱਚ ਇਸ ਲਾਂਘੇ ਦਾ ਉਦਘਾਟਨ ਹੋਇਆ ਤੇ ਲਾਂਘੇ ਰਾਹੀਂ ਦਰਸ਼ਨ ਕਰਨ ਵਾਲੇ ਹਰ ਇੱਕ ਭਾਰਤੀ ਸ਼ਰਧਾਲੂ ਦੇ ਲਈ 20 ਅਮਰੀਕੀ ਡਾਲਰ ਦੀ ਫੀਸ ਤੈਅ ਕੀਤੀ ਗਈ, ਜਿਹੜੀ ਕਿ ਭਾਰਤੀ ਰੁਪਏ ਦੇ ਅਨੁਸਾਰ ਕੋਈ 15 ਤੋਂ 1600 ਰੁਪਏ ਦੀ ਬਣਦੀ ਹੈ। ਕਿਉਂਕਿ ਪਾਕਿਸਤਾਨ ਦਾ ਵੀਜ਼ਾ ਲੈਣ ਦੀ ਜ਼ਰੂਰਤ ਨਹੀਂ ਹੈ, ਇਸ ਕਰਕੇ ਹਰ ਇੱਕ ਭਾਰਤੀ ਸਿੱਖ ਸ਼ਰਧਾਲੂ ਇਸ ਲਾਂਘੇ ਤੋਂ ਜਾਣ ਦੇ ਬਦਲੇ ਪਾਕਿਸਤਾਨ ਸਰਕਾਰ ਨੂੰ ਆਸਾਨੀ ਦੇ ਨਾਲ 1500 ਰੁਪਏ ਦੀ ਫੀਸ ਅਦਾ ਕਰ ਦਿੰਦਾ ਹੈ। ਪਰ ਇਸੇ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਉਦੋਂ ਹੋਇਆ ਜਦੋਂ ਇੰਗਲੈਂਡ ਦੇ ਲੰਡਨ ਤੋਂ ਕੁਝ ਸਿੱਖ ਨੌਜਵਾਨ ਪਾਕਿਸਤਾਨ ਤੇ ਭਾਰਤ ਦੀ ਯਾਤਰਾ ਦੇ ਲਈ ਚਲੇ ਜਾਂਦੇ ਨੇ, ਪਾਕਿਸਤਾਨ ਜਾਂਦੇ ਨੇ, ਕਿਉਂਕਿ ਪਾਕਿਸਤਾਨ ਦਾ ਉਹਨਾਂ ਦੇ ਕੋਲੋਂ ਬਕਾਇਦਾ ਵੀਜ਼ਾ ਲਿਆ ਗਿਆ ਤੇ ਵੀਜ਼ਾ ਦੀ ਫੀਸ ਭਰਨ ਤੋਂ ਬਾਅਦ ਹੀ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਐਂਟਰੀ ਕੀਤੀ। ਦੱਸ ਦਈਏ ਕਿ ਜਦੋਂ ਵੀ ਕੋਈ ਦੇਸ਼ ਕਿਸੇ ਵਿਦੇਸ਼ੀ ਨਾਗਰਿਕ ਨੂੰ ਆਪਣੇ ਦੇਸ਼ ਦਾ ਵੀਜ਼ਾ ਦਿੰਦਾ ਤਾਂ ਉਸ ਫੀਸ ਦੇ ਵਿੱਚ ਪੈਸੇ ਵਸੂਲੇ ਜਾਂਦੇ ਨੇ ਤੇ ਉਸ ਦੇ ਮੁਤਾਬਕ ਇਹ ਹੁੰਦਾ ਕਿ ਉਹ ਦੇਸ਼ ਦੇ ਵਿੱਚ ਕਿਤੇ ਵੀ ਘੁੰਮ ਫਿਰ ਸਕਦਾ। ਪਰ ਲੰਡਨ ਤੋਂ ਆਏ ਸਿੱਖ ਨੌਜਵਾਨ ਉਦੋਂ ਹੈਰਾਨ ਹੋਏ ਜਦੋਂ ਉਹ ਗੁਰਦੁਆਰਾ ਕਰਤਾਰਪੁਰ ਸਾਹਿਬ ਜਾ ਪਹੁੰਚੇ ਨੇ ਤੇ ਇੱਥੇ ਉਹਨਾਂ ਤੋਂ ਗੁਰੂ ਘਰ ਦੇ ਦਰਸ਼ਨਾਂ ਦੇ ਬਦਲੇ 1500 ਰੁਪਏ ਦੀ ਫੀਸ ਜਾਂ ਕਹਿ ਲਈਏ ਕਿ ਇੱਕ ਜਬਰੀ ਟੈਕਸ ਵਸੂਲਿਆ ਗਿਆ। ਅਤੇ ਹੁਣ ਜਦੋਂ ਯਾਤਰਾ ਕਰਕੇ ਇਹ ਸਿੱਖ ਨੌਜਵਾਨ ਵਾਪਸ ਲੰਡਨ ਪਹੁੰਚੇ ਨੇ ਤਾਂ ਉੱਥੋਂ ਦੇ ਪੱਤਰਕਾਰਾਂ ਨੂੰ ਇਹਨਾਂ ਨੌਜਵਾਨਾਂ ਨੇ ਆਪਣੀ ਹੱਡਬੀਤੀ ਦੱਸੀ ਹੈ। ਹਾਲਾਂਕਿ ਲੰਡਨ ਦੇ ਵਿੱਚ ਛਪਦੇ ਇੱਕ ਪੰਜਾਬੀ ਅਖਬਾਰ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਇਹ ਸਟੋਰੀ ਪ੍ਰਕਾਸ਼ਿਤ ਕੀਤੀ ਗਈ ਹੈ, ਪਰ ਇਸ ਅਖਬਾਰ ਦੇ ਵੱਲੋਂ ਵੀ ਇਹਨਾਂ ਨੌਜਵਾਨਾਂ ਦੀ ਪਹਿਚਾਣ ਗੁਪਤ ਰੱਖੀ ਗਈ ਹੈ।
ਆਓ ਹੁਣ ਵਿਸਥਾਰ ਦੇ ਨਾਲ ਦੱਸਦੇ ਹਾਂ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਕਿਹੜੇ-ਕਿਹੜੇ ਇਲਜ਼ਾਮ ਪਾਕਿਸਤਾਨ ਸਰਕਾਰ ਅਤੇ ਪਾਕਿਸਤਾਨ ਦੇ ਔਕਾਫ ਬੋਰਡ ਤੇ ਲਗਾਏ ਗਏ ਨੇ ਤੇ ਇਹਨਾਂ ਨੌਜਵਾਨਾਂ ਦੇ ਨਾਲ ਕਿਸ ਤਰੀਕੇ ਠੱਗੀ ਕੀਤੀ ਗਈ ਹੈ। ਇਹਨਾਂ ਨੌਜਵਾਨਾਂ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਦੱਸਿਆ ਕਿ ਪਾਕਿਸਤਾਨ ਦਾ ਔਕਾਫ ਬੋਰਡ ਤੇ ਉਸ ਦੇ ਭ੍ਰਿਸ਼ਟ ਅਧਿਕਾਰੀ ਗੁਰਦੁਆਰਾ ਪੰਜਾ ਸਾਹਿਬ ਤੇ ਨਾਲ-ਨਾਲ ਕਰਤਾਰਪੁਰ ਸਾਹਿਬ ਦੇ ਲਈ ਆਪਣੀ ਮਨਮਰਜ਼ੀ ਕਰਦੇ ਵੇਖੇ ਗਏ ਨੇ। ਉਹਨਾਂ ਦੱਸਿਆ ਕਿ ਯਾਤਰਾ ਦੇ ਵਿੱਚ ਗਏ ਬਜ਼ੁਰਗਾਂ ਤੇ ਔਰਤਾਂ ਨੂੰ ਪਹਿਲੀ ਤੇ ਦੂਜੀ ਮੰਜ਼ਿਲ ਤੇ ਕਮਰੇ ਦਿੱਤੇ ਗਏ, ਜਦੋਂ ਕਿ ਬਾਕੀ ਦੇ ਯਾਤਰੀਆਂ ਦੇ ਲਈ ਕਮਰਿਆਂ ਦੀ ਵੰਡ ਸਿੱਧਾ ਪ੍ਰਧਾਨ ਮੰਤਰੀ, ਰੱਖਿਆ ਮੰਤਰੀ, ਮੁੱਖ ਮੰਤਰੀ ਜਾਂ ਫਿਰ ਫੌਜ ਦੇ ਅਫਸਰ ਤੋਂ ਇਲਾਵਾ ਔਕਾਫ ਬੋਰਡ ਦੇ ਕੋਟਿਆਂ ਦੇ ਵਿੱਚੋਂ ਕੀਤੀ ਜਾਂਦੀ ਹੈ। ਇਹਨਾਂ ਨੌਜਵਾਨਾਂ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਕੁਝ ਖਾਸ ਮੈਂਬਰਾਂ ਦੇ ਤਾਂ ਆਪਣੇ ਕੋਟੇ ਨੇ ਤੇ ਉਹ ਆਪਣੇ ਕੋਟਿਆਂ ਦੇ ਕਮਰੇ ਦਾ ਹੋਟਲ ਦੇ ਰੇਟਾਂ ਦੇ ਵਰਗੋਂ ਹੀ ਮਨਮਰਜ਼ੀ ਦਾ ਰੇਟ ਵਸੂਲ ਕਰਦੇ ਨੇ। ਇਹਨਾਂ ਨੌਜਵਾਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਉਹ ਪਾਕਿਸਤਾਨ ਦਾ ਵੀਜ਼ਾ ਯਾਨੀ ਕਿ ਵੀਜ਼ਾ ਫੀਸ ਭਰ ਕੇ ਪਾਕਿਸਤਾਨ ਪਹੁੰਚੇ ਨੇ ਤਾਂ ਇਸ ਤੋਂ ਬਾਅਦ ਉਹਨਾਂ ਤੋਂ ਕੋਈ ਵੀ ਟੈਕਸ ਵਸੂਲਿਆ ਨਹੀਂ ਜਾਣਾ ਚਾਹੀਦਾ ਸੀ, ਫਿਰ ਚਾਹੇ ਉਹ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਹੋਵੇ ਜਾਂ ਫਿਰ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨਾਂ ਲਈ ਹੋਵੇ। ਨੌਜਵਾਨਾਂ ਨੇ ਦੱਸਿਆ ਕਿ ਜਦੋਂ ਕਰਤਾਰਪੁਰ ਸਾਹਿਬ ਪਹੁੰਚਦੇ ਨੇ ਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਦੇ ਲਈ ਉਹਨਾਂ ਤੋਂ ਪਰ ਹੈੱਡ 15-1500 ਰੁਪਏ ਜਬਰੀ ਵਸੂਲੇ ਗਏ ਨੇ। ਨੌਜਵਾਨਾਂ ਨੇ ਵਿਰੋਧ ਇਸ ਲਈ ਨਹੀਂ ਕੀਤਾ ਕਿਉਂਕਿ ਉਹ ਕਾਫੀ ਸਮੇਂ ਤੋਂ ਬਾਅਦ ਗੁਰਦੁਆਰਾ ਕਰਤਾਰਪੁਰ ਸਾਹਿਬ ਪਹੁੰਚੇ ਨੇ ਤੇ ਇਸੇ ਕਰਕੇ ਕਿ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਤੋਂ ਬਿਨਾਂ ਉਹਨਾਂ ਦੀ ਯਾਤਰਾ ਸਫਲ ਨਹੀਂ ਹੋਣੀ ਸੀ, ਇਸੇ ਕਰਕੇ ਨੌਜਵਾਨਾਂ ਨੇ ਮੌਕੇ ਤੇ ਕੋਈ ਵੀ ਇਤਰਾਜ਼ ਨਹੀਂ ਕੀਤਾ ਅਤੇ ਇਹ ਜਬਰੀ ਟੈਕਸ ਦੇ 1500 ਰੁਪਏ ਦੇ ਦਿੱਤੇ ਗਏ ਸੀ। ਇਹਨਾਂ ਨੌਜਵਾਨਾਂ ਨੇ ਇਹ ਵੀ ਦੱਸਿਆ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਪਿੰਨੀਆਂ ਦਾ ਪ੍ਰਸ਼ਾਦ ਦੇਣ ਵਾਲੇ ਤੰਬਾਕੂ ਦਾ ਸੇਵਨ ਕਰਦੇ ਨੇ, ਜੋ ਵਧੇਰੇ ਦੂਜੇ ਧਰਮਾਂ ਦੇ ਲੋਕ ਨੇ ਤੇ ਉਹ ਵੀ ਕਈ ਥਾਵਾਂ ਤੇ ਟੋਪੀ ਪਾਉਂਦੇ ਨੇ ਜਾਂ ਫਿਰ ਨੰਗੇ ਸਿਰ ਹੀ ਘੁੰਮਦੇ ਰਹਿੰਦੇ ਨੇ। ਇਹਨਾਂ ਨੌਜਵਾਨਾਂ ਨੇ ਦਾਅਵਾ ਕੀਤਾ ਕਿ ਪਾਕਿਸਤਾਨ ਦਾ ਔਕਾਫ ਬੋਰਡ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਉੱਪਰ ਹੋ ਕੇ ਕੰਮ ਕਰਦਾ ਹੈ ਤੇ ਇਹੀ ਕਾਰਨ ਹੈ ਕਿ ਔਕਾਫ ਬੋਰਡ ਦੇ ਮੈਂਬਰ ਆਪਣੀ ਮਨਮਰਜ਼ੀ ਕਰ ਰਹੇ ਨੇ। ਪਿਛਲੇ ਸਾਲ ਯਾਨੀ ਕਿ ਸਾਲ 2023 ਦੇ ਵਿੱਚ ਕੀਤੀ ਗਈ ਇੱਕ ਰਿਪੋਰਟ ਦੱਸਦੀ ਹੈ ਕਿ ਸਾਲ 2023 ਦੀ ਜਨਵਰੀ ਤੋਂ ਲੈ ਕੇ ਦਸੰਬਰ ਦੇ ਮਹੀਨੇ ਤੱਕ ਭਾਰਤ ਦੇ ਵੱਲੋਂ ਇਸੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਰਾਹੀਂ ਕੁੱਲ 95,000 ਸ਼ਰਧਾਲੂਆਂ ਦੇ ਵੱਲੋਂ ਪਹੁੰਚ ਕੇ ਦਰਸ਼ਨ ਕੀਤੇ ਗਏ ਨੇ। ਸੋ ਸੁਭਾਵਿਕ ਹੈ ਕਿ 95,000 ਜੇਕਰ ਸ਼ਰਧਾਲੂ ਇੱਕ ਸਾਲ ਦੇ ਵਿੱਚ ਗਏ ਨੇ ਤਾਂ ਉਹਨਾਂ ਦੇ ਵੱਲੋਂ ਪਰ ਹੈੱਡ 15-1500 ਰੁਪਏ ਦੀ ਫੀਸ ਵੀ ਦਿੱਤੀ ਗਈ ਹੈ। ਲੰਡਨ ਤੋਂ ਪਾਕਿਸਤਾਨ ਤੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਗਏ ਇਹਨਾਂ ਸਿੱਖ ਨੌਜਵਾਨਾਂ ਨੇ ਵਾਪਸ ਲੰਡਨ ਪਹੁੰਚ ਕੇ ਸੰਗੀਨ ਇਲਜ਼ਾਮ ਲਗਾ ਦਿੱਤੇ ਨੇ। ਸੋ ਲੰਡਨ ਤੋਂ ਪਾਕਿਸਤਾਨ ਤੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੀ ਯਾਤਰਾ ਤੇ ਗਏ ਇਹਨਾਂ ਸਿੱਖ ਨੌਜਵਾਨਾਂ ਦੇ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਦੇ ਲਈ ਪਾਕਿਸਤਾਨ ਸਰਕਾਰ ਨੂੰ ਨਿਰਪੱਖ ਤੌਰ ਤੇ ਜਾਂਚ ਕਰਾਉਣ ਦੀ ਜ਼ਰੂਰਤ ਹੈ। ਜੇਕਰ ਇਹਨਾਂ ਨੌਜਵਾਨਾਂ ਦੇ ਲਗਾਏ ਗਏ ਇਲਜ਼ਾਮ ਸੱਚ ਨੇ ਤਾਂ ਫਿਰ ਸੋਚਣ ਦੀ ਜ਼ਰੂਰਤ ਹੈ ਕਿ ਆਖਿਰ ਕਿਉਂ ਪਾਕਿਸਤਾਨ ਦੇ ਵਿੱਚ ਬਤੌਰ ਵੀਜ਼ਾ ਫੀਸ ਭਰ ਕੇ ਵੀਜ਼ਾ ਲੈ ਕੇ ਆਏ ਸਿੱਖ ਸ਼ਰਧਾਲੂਆਂ ਦੇ ਕੋਲੋਂ ਆਖਿਰਕਾਰ ਕਿਉਂ ਕਰਤਾਰਪੁਰ ਸਾਹਿਬ ਦੇ ਵਿੱਚ ਜਬਰੀ 1500 ਰੁਪਏ ਦੀ ਟੈਕਸ ਵਸੂਲੀ ਕੀਤੀ ਜਾ ਰਹੀ ਹੈ? ਸੋ ਦੇਖਣਾ ਹੁਣ ਇਹ ਵੀ ਹੈ ਕਿ ਪਾਕਿਸਤਾਨ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੌਜਵਾਨਾਂ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਨੂੰ ਕਿੰਨਾ ਕੁ ਸੀਰੀਅਸਲੀ ਲੈਂਦੀ ਹੈ ਤੇ ਇਸ ਦੇ ਪ੍ਰਤੀ ਵਕਫ ਬੋਰਡ ਦੇ ਅਧਿਕਾਰੀਆਂ ਦੀ ਕੋਈ ਜਾਂਚ ਕੀਤੀ ਜਾਵੇਗੀ ਜਾਂ ਫਿਰ ਨਹੀਂ। ਤੁਹਾਡੀ ਇਸ ਖਬਰ ਤੇ ਇਸ ਪੂਰੀ ਜਾਣਕਾਰੀ ਨੂੰ ਜਾਣ ਕੇ ਰਾਏ ਕੀ ਹੈ? ਆਪਣੀ ਰਾਏ ਕਮੈਂਟਾਂ ਦੇ ਵਿੱਚ ਲਿਖਣਾ ਨਾ ਭੁੱਲਣਾ। ਫਿਲਹਾਲ ਦੇ ਲਈ ਇੰਨਾ ਹੀ, ਧੰਨਵਾਦ।